ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel MSW Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸੋ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੁਰਾਣੇ ਹੋ ਤਾਂ ਲਾਈਕ ਸ਼ੇਅਰ ਕਰ ਲਓ। ਇੱਕ ਵਾਰ ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ ਤੇ ਇੱਕ ਵਾਰੀ ਕਲਾਸ ਨੂੰ ਜਰਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਗੇ ਤੁਹਾਡੀ ਕਲਾਸ ਜਿਹੜੀ ਹੈ 9 ਵਜੇ ਲੱਗਦੀ ਸੀ, ਅੱਜ ਤੋਂ ਤੁਹਾਡੀ ਕਲਾਸ ਦਾ ਟਾਈਮ ਜਿਹੜਾ ਚੇਂਜ ਹੋ ਗਿਆ ਤੇ ਅੱਜ ਤੋਂ ਤੁਹਾਡੀ ਕਲਾਸ ਜਿਹੜੀ ਹੈ ਇਹ ਲੱਗਿਆ ਕਰੇਗੀ 7 ਵਜੇ, ਸੋਰੀ, 7:30 ਵਜੇ। ਠੀਕ ਹੈ, ਸ਼ਾਬਾਸ਼, ਵੈਰੀ ਗੁੱਡ। ਸਾਰੇ ਜਣੇ ਕਲਾਸ ਨੂੰ ਸ਼ੇਅਰ ਕਰ ਦਿਓ। Very good. Class ਨੂੰ ਸ਼ੁਰੂ ਕਰੀਏ। ਸੋ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਅਜੇ ਤੱਕ ਤੁਸੀਂ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਚੈਨਲ ਦਾ ਨੇਮ ਹੈ MSW study, Telegram channel ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਤੇ ਮੌਕ ਟੈਸਟ ਹੋਣਗੇ ਤੇ ਟੈਲੀਗ੍ਰਾਮ ਤੇ ਤੁਹਾਨੂੰ PDF notes ਮਿਲਣਗੇ। ਇਸ ਤੋਂ ਇਲਾਵਾ ਜੇਕਰ ਅਜੇ ਤੱਕ ਤੁਸੀਂ WhatsApp ਨੂੰ ਜੁਆਇਨ ਨਹੀਂ ਕੀਤਾ, ਆਪਣਾ name, subject, district, gender, male ਹੋ ਜਾਂ ਫੀਮੇਲ, ਸਾਨੂੰ ਲਿਖ ਕੇ WhatsApp ਤੇ ਸੈਂਡ ਕਰ ਦਿਓ, ਅਸੀਂ ਤੁਹਾਨੂੰ WhatsApp group ਵਿੱਚ ਜੁਆਇਨ ਕਰ ਲਾਂਗੇ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤੇ ਤੁਸੀਂ ਸਾਨੂੰ ਇਸ ਨੰਬਰ ਤੇ ਕਾਲ ਜਾਂ ਮੈਸੇਜ ਕਰ ਸਕਦੇ ਹੋ। ਠੀਕ ਹੈ ਬਈ, ਸਾਡੇ ਕੋਲ ਫੁੱਲ ਕੋਰਸ ਮਿਲਦਾ ਹੈ ਪੇਪਰ 1 ਲਈ, ਪੇਪਰ 2 SST ਵਾਲਿਆਂ ਲਈ ਵੀ ਫੁੱਲ ਕੋਰਸ ਹੈ ਤੇ ਕੱਲ 6 ਫਰਵਰੀ ਤੱਕ ਸਾਡੇ ਕੋਲ ਹਰ ਇੱਕ ਕੋਰਸ ਉੱਤੇ 30% ਡਿਸਕਾਊਂਟ ਹੈ। ਇਹ ਜਿਹੜਾ ਪੇਡ ਕੋਰਸ ਹੋਏਗਾ, ਇਹਦੀ 1 ਸਾਲ ਦੀ ਵੈਲਿਡਿਟੀ ਹੋਏਗੀ। ਪੇਡ ਕੋਰਸ ਦੇ ਵਿੱਚ video recorded lecture, PDF notes, theory notes, MCQ ਔਰ ਤੁਹਾਡੇ ਜਿਹੜੇ ਮੌਕ ਟੈਸਟ ਹੈ ਉਹ ਹੋਣਗੇ। ਠੀਕ ਹੈ ਬਈ।
ਨੈਕਸਟ, ਚਾਹੇ ਤੁਸੀਂ ਪੇਪਰ 1 ਦੇਣਾ, ਚਾਹੇ ਤੁਸੀਂ ਪੇਪਰ 2 ਦੇਣਾ, ਦੋਨਾਂ ਪੇਪਰਾਂ ਦੀ ਸੀਡੀਪੀ ਪੰਜਾਬੀ ਤੇ ਇੰਗਲਿਸ਼ ਸੇਮ ਹੈ। ਜੇਕਰ ਇਹ ਤਿੰਨ ਸਬਜੈਕਟਾਂ ਦੀ ਤਿਆਰੀ ਕਰਨੀ ਹੈ, ਵੀ ਕੋਰਸ ਤੁਹਾਨੂੰ ਮਿਲੇਗਾ। ਸਾਰੇ ਕੋਰਸਾਂ ਦੇ ਉੱਤੇ 30% ਡਿਸਕਾਊਂਟ ਹੈ, ਕੱਲ ਤੱਕ ਹੀ ਹੈ ਵੈਲਿਡ, ਠੀਕ ਹੈ। ਤੇ ਦੂਸਰੀ ਗੱਲ, ਇਹ ਸਾਰੇ ਦੇ ਸਾਰੇ ਕੋਰਸ ਤੁਹਾਨੂੰ MSW study app ਦੇ ਵਿੱਚ ਮਿਲਣਗੇ। ਐਪ ਨੂੰ ਇੰਸਟਾਲ ਕਰਕੇ ਤੁਸੀਂ ਜਿਹੜਾ ਪੇਡ ਕੋਰਸ ਲੈ ਸਕਦੇ ਹੋ, ਠੀਕ ਹੈ। ਨੈਕਸਟ ਦੇਖੋ, ਕਰਦੇ ਹਾਂ ਬਈ ਕੁਐਸਚਨ ਆਨਸਰ। ਸ਼ਾਬਾਸ਼ ਸ਼ਾਬਾਸ਼। ਪ੍ਰਸ਼ਨ ਨੰਬਰ 1, ਪ੍ਰਸ਼ਨ ਨੰਬਰ 1 ਪਾ ਦਿਓ। ਸਮੁੰਦਰ ਦੀ ਸਤਹ ਤੇ ਪਾਣੀ ਦੀ ਗਤੀ ਦੇ ਬਾਰੇ ਵਿੱਚ ਹੇਠ ਲਿਖਿਆਂ ਨੂੰ ਮਿਲਾਓ ਤੇ ਸਹੀ ਵਿਕਲਪ ਇਹਦੇ ਵਿੱਚੋਂ ਚੁਣਨਾ ਕਿਹੜਾ ਹੈ, ਠੀਕ ਹੈ। ਸਾਡੇ ਕੋਲ ਦਿੱਤਾ ਹੋਇਆ ਏ ਕੋਲਮ ਤੇ ਬੀ ਕੋਲਮ, ਅਸੀਂ ਦੇਖਣਾ ਹੈ ਕਿ ਸਹੀ ਕਿਹੜਾ ਉੱਤਰ ਹੈ, ਠੀਕ ਹੈ। ਕੋਲਡ ਓਸ਼ੀਅਨ ਕਰੰਟਸ, ਇਹਦੇ ਨਾਲ ਕੀ ਮੈਚ ਹੋਏਗਾ? ਟਾਈਡਸ ਦੇ ਨਾਲ, ਵੇਵਸ ਦੇ ਨਾਲ ਤੇ ਵਾਰਮ ਓਸ਼ੀਅਨ ਕਰੰਟਸ ਦੇ ਨਾਲ। ਦੇਖੋ, ਕਰੋ ਮੈਚ, ਮੈਚ ਕਰਕੇ ਦੇਖੋ। ਸ਼ਾਬਾਸ਼, ਸਾਰੇ ਜਣੇ ਕੋਸ਼ਿਸ਼ ਕਰੋ, ਵੈਰੀ ਗੁੱਡ। ਇਦਾਂ ਦੇ ਪ੍ਰਸ਼ਨ ਹੀ ਆਉਂਦੇ ਆ ਪੇਪਰਾਂ ਦੇ ਵਿੱਚ ਸਹੀ ਮਿਲਾਉਣ ਵਾਲੇ, ਤੇ ਇਹੀ ਤੁਹਾਨੂੰ ਜਿਹੜੇ ਕਾਫੀ ਟਾਈਮ ਤੁਹਾਡਾ ਜਿਹੜਾ ਲੈ ਲੈਂਦੇ ਆ, ਠੀਕ ਹੈ ਨਾ। ਸੋ ਪ੍ਰਸ਼ਨ ਨੰਬਰ 1 ਪਾ ਕੇ ਆਨਸਰ ਕਰੋ। ਸ਼ਾਬਾਸ਼, ਕੀ ਆਨਸਰ ਆਏਗਾ? ਹਾਂਜੀ, ਸਤਿ ਸ਼੍ਰੀ ਅਕਾਲ। ਪ੍ਰਸ਼ਨ ਨੰਬਰ 1 ਪਾ ਕੇ ਆਨਸਰ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, very good evening to all. Answer ਕਰੋ। ਤੇ ਤੁਹਾਡੀ ਕਲਾਸ ਜਿਹੜੀ 9 ਵਜੇ ਲੱਗਦੀ ਸੀ, ਇਹਦਾ ਟਾਈਮ ਚੇਂਜ ਹੋ ਗਿਆ। ਹੁਣ ਤੋਂ ਤੁਹਾਡੀ ਕਲਾਸ ਜਿਹੜੀ ਹੈ 7:30 ਵਜੇ ਲੱਗਿਆ ਕਰੇਗੀ, ਠੀਕ ਹੈ। ਹਾਂਜੀ, ਕਰ ਦੋ ਆਨਸਰ। ਸ਼ਾਬਾਸ਼। ਪ੍ਰਸ਼ਨ ਨੰਬਰ 1, ਕਿਸੇ ਦਾ ਵੀ ਆਨਸਰ ਨਹੀਂ ਆਇਆ ਹੈ। ਰਾਈਟ ਆਨਸਰ ਕੀ ਆਏਗਾ? ਡੀ। ਡੀ ਕਿਵੇਂ? ਇਹਦੇ ਨਾਲ ਕਿਹੜਾ ਮੈਚ ਹੋ ਰਿਹਾ? ਕੋਲਡ ਓਸ਼ੀਅਨ ਕਰੰਟਸ ਦੇ ਵਿੱਚ ਕੀ ਆਂਦਾ? Carry water from polar to tropical latitudes, ਠੀਕ ਹੈ। ਔਰ ਬੀ, ਬੀ ਦੇਖੋ, ਬੀ ਦਾ ਨਾਲ ਆਏਗਾ ਦੂਸਰਾ ਆਪਸ਼ਨ, ਠੀਕ ਹੈ। ਬੀ ਦੇ ਨਾਲ, ਟਾਈਡਸ ਦੇ ਨਾਲ ਕੀ ਆਏਗਾ? ਇੱਕ ਮਿੰਟ।
ਠੀਕ ਹੈ, ਔਰ ਸੀ ਦੇ ਨਾਲ ਪਹਿਲਾ ਆਏਗਾ, ਵੇਵ ਦੇ ਨਾਲ ਕੀ ਆਏਗਾ? Waves. Alternate rise and fall of water on ocean surface. ਠੀਕ ਹੈ, ਵਾਰਮ ਓਸ਼ੀਅਨ ਕਰੰਟਸ ਦੇ ਨਾਲ ਕੀ ਆਏਗਾ? ਤੀਸਰੀ option, original near the equator. ਠੀਕ ਹੈ, ਜਿਨ੍ਹਾਂ ਨੇ ਡੀ ਆਨਸਰ ਕੀਤਾ ਰਾਈਟ ਹੈ। ਕੁਐਸਚਨ ਕਲੀਅਰ ਨਹੀਂ ਹੈ? ਕੁਐਸਚਨ ਕਲੀਅਰ ਨਹੀਂ ਹੈ, ਕੀ ਗੱਲ, ਬਲਰ ਹੈ ਸਕਰੀਨ? ਬੋਲੋ। ਨੈਕਸਟ ਦੇਖੋ, ਪ੍ਰਸ਼ਨ ਨੰਬਰ 2। ਪ੍ਰਸ਼ਨ ਨੰਬਰ 2, ਸਹੀ ਵਿਕਲਪ ਚੁਣਨਾ ਹੈ। ਮਾਨਸੂਨ ਦੀਆਂ ਹਵਾਵਾਂ ਕੀ ਹੁੰਦੀਆਂ? ਗ੍ਰਹਿ ਹਵਾਵਾਂ, ਮੌਸਮੀ ਹਵਾਵਾਂ, ਸਥਾਈ ਹਵਾਵਾਂ ਕੀ ਸਥਾਨਕ ਹਵਾਵਾਂ? ਮੌਨਸੂਨ ਦੀਆਂ ਹਵਾਵਾਂ ਕੀ ਹੁੰਦੀਆਂ ਹਨ? ਜਲਦੀ ਕਰੋ, ਸ਼ਾਬਾਸ਼। ਪ੍ਰਸ਼ਨ ਨੰਬਰ 2 ਪਾ ਕੇ ਆਨਸਰ ਕਰੋ, ਸ਼ਾਬਾਸ਼, ਵੈਰੀ ਗੁੱਡ। ਪ੍ਰਸ਼ਨ ਨੰਬਰ 2 ਪਾ ਕੇ ਆਨਸਰ ਕਰੋ, ਸ਼ਾਬਾਸ਼। ਹਾਂਜੀ, ਮੌਨਸੂਨ ਹਵਾਵਾਂ ਕੀ ਹੁੰਦੀਆਂ? ਮੌਸਮੀ ਹਵਾਵਾਂ ਹੁੰਦੀਆਂ। ਠੀਕ ਹੈ, ਮੌਸਮੀ ਹੁੰਦੀਆਂ, ਜਦੋਂ ਮਾਨਸੂਨ ਦਾ ਮੌਸਮ ਹੁੰਦਾ ਫੇਰ ਹੀ ਇਹ ਹਵਾਵਾਂ ਚੱਲਦੀਆਂ ਏ। ਠੀਕ ਹੈ, ਸਥਾਈ ਨਹੀਂ ਹੁੰਦੀਆਂ, ਥੋੜੇ ਸਮੇਂ ਲਈ ਹੁੰਦੀਆਂ ਇਹ। ਠੀਕ ਹੈ, ਨੈਕਸਟ ਪ੍ਰਸ਼ਨ ਨੰਬਰ 3, ਵਾਯੂਮੰਡਲ ਦੀਆਂ ਪਰਤਾਂ ਬਾਰੇ ਪ੍ਰਸ਼ਨ ਪੱਕਾ ਆਂਦਾ ਹੁੰਦਾ। ਵਾਯੂਮੰਡਲ ਦੀਆਂ ਪਰਤਾਂ, ਸ਼ਾਬਾਸ਼। ਵਾਯੂਮੰਡਲ ਦੀਆਂ ਪਰਤਾਂ। ਕਲਾਸ ਰੁਕ ਤਾਂ ਨਹੀਂ ਗਈ? ਐਕਸੋਸਫੀਅਰ, ਟ੍ਰੋਪੋਸਫੀਅਰ, ਸਟ੍ਰੈਟੋਸਫੀਅਰ ਤੇ ਥਰਮੋਸਫੀਅਰ। ਕਿਹੜੀ ਸਭ ਤੋਂ ਨੀਚੇ ਵਾਲੀ ਹੈ, ਕਿਹੜੀ ਸਭ ਤੋਂ ਉੱਪਰ ਹੈ? ਠੀਕ ਹੈ, ਦੇਖੋ ਸਭ ਤੋਂ ਉੱਪਰ ਕਿਹੜੀ ਹੁੰਦੀ ਹੈ? ਓਜ਼ੋਨ ਗੈਸ ਵਾਲੀ ਕਿਹੜੀ ਹੁੰਦੀ ਹੈ ਬਈ? ਰਾਈਟ ਆਨਸਰ ਡੀ ਜਿਨ੍ਹਾਂ ਨੇ ਕੀਤਾ, ਸ਼ਾਬਾਸ਼, ਵੈਰੀ ਗੁੱਡ। ਜਿਨ੍ਹਾਂ ਨੇ ਡੀ ਆਨਸਰ ਕੀਤਾ ਉਹਨਾਂ ਦਾ ਪ੍ਰਸ਼ਨ ਨੰਬਰ 3 ਦਾ ਆਨਸਰ ਜਿਨ੍ਹਾਂ ਨੇ ਡੀ ਕੀਤਾ ਰਾਈਟ ਹੈ।
ਐਕਸੋਸਫੀਅਰ ਕਿਹੜੀ ਹੁੰਦੀ ਹੈ? ਜਿਹੜੀ ਕੀ ਹੁੰਦੀ ਹੈ? ਅਪਰ। ਮੈਂ ਮੈਚ ਕਰਕੇ ਤੁਹਾਨੂੰ ਦੱਸ ਦਿੰਨੀ ਆ, ਇੱਕ ਵਾਰ ਸਮਝ ਲਓ, ਠੀਕ ਹੈ? ਪੇਪਰ ਦੇ ਵਿੱਚ ਜੇ ਆ ਗਿਆ ਤੁਹਾਨੂੰ ਤੇ ਤੁਸੀਂ ਆਸਾਨੀ ਨਾਲ ਕਰ ਲਓਗੇ। ਐਕਸੋਸਫੀਅਰ ਕਿਹਦੇ ਨਾਲ ਮੈਚ ਹੋਏਗੀ? ਦੋ ਦੇ ਨਾਲ। ਇਹ ਕੀ ਹੁੰਦੀ? Upper most layer of atmosphere, ਠੀਕ ਹੈ? ਐਟਮੋਸਫੀਅਰ ਦੀ ਸਭ ਤੋਂ ਅਪਰ ਵਾਲੀ ਲੇਅਰ ਨੂੰ ਕੀ ਬੋਲਦੇ ਹਾਂ ਅਸੀਂ? ਐਕਸੋਸਫੀਅਰ, ਠੀਕ ਹੈ? ਬੀ ਦੇ ਨਾਲ ਤੀਸਰਾ ਮੈਚ ਹੋ ਰਿਹਾ, ਠੀਕ ਹੈ? ਟ੍ਰੋਪੋਸਫੀਅਰ ਕਿਹੜੀ ਹੁੰਦੀ? ਕਹਿੰਦੇ ਬੋਲੇ lower most layer of atmosphere, ਠੀਕ ਹੈ? ਸਭ ਤੋਂ ਨੀਚੇ ਵਾਲੀ, ਅਪਰ ਸਭ ਤੋਂ ਉੱਪਰ ਵਾਲੀ ਕੀ ਹੈ? ਐਕਸੋਸਫੀਅਰ। ਸਭ ਤੋਂ ਨੀਚੇ ਵਾਲੀ ਟ੍ਰੋਪੋਸਫੀਅਰ, ਠੀਕ ਹੈ? ਤੇ ਤੀਸਰਾ ਕਿਹਦੇ ਨਾਲ ਮੈਚ ਕੀਤਾ ਇਹਨਾਂ ਨੇ ਲਾਸਟ ਵਿੱਚ? Layer contain ozone gas. Ozone gas ਵਾਲੀ ਕਿਹੜੀ ਲੇਅਰ ਹੁੰਦੀ ਹੈ? ਸਟ੍ਰੈਟੋਸਫੀਅਰ। ਥਰਮੋਸਫੀਅਰ ਕਿਹਦੇ ਨਾਲ ਹੋਏਗੀ? Layer help in radio transmission, ਜਿਹਦੇ ਨਾਲ ਅਸੀਂ ਰੇਡੀਓ ਟਰਾਂਸਮਿਸ਼ਨ ਕਰਦੇ ਹਾਂ, ਮਤਲਬ ਕਿ ਰੇਡੀਓ ਦੀਆਂ ਤਰੰਗਾਂ ਅਟੈਚ ਹੁੰਦੀਆਂ, ਉਹ ਕਿਹੜੀ ਆਂਦੀ ਹੈ? ਥਰਮੋਸਫੀਅਰ, ਠੀਕ ਹੈ ਬਈ? ਐਕਸਪਲੇਨ ਹੀ ਤਾਂ ਕਰ ਰਹੀ ਹਾਂ ਮੈਂ ਤੁਹਾਨੂੰ। ਠੀਕ ਹੈ ਬਈ। ਨੈਕਸਟ ਦੇਖੋ, ਪ੍ਰਸ਼ਨ ਨੰਬਰ 4। ਇਹਨਾਂ ਖੇਤਰਾਂ ਵਿੱਚ ਆਵਾਜਾਈ ਲਈ ਵਰਤੇ ਜਾਂਦੇ ਜਾਨਵਰਾਂ ਨਾਲ ਖੇਤਰਾਂ ਦਾ ਮੇਲ ਕਰਕੇ ਸਹੀ ਵਿਕਲਪ ਦੱਸਣਾ ਕਿ ਕਿਹੜੇ ਖੇਤਰ ਦੇ ਵਿੱਚ ਕਿਹੜੇ ਜਾਨਵਰ ਚੱਲਦੇ ਆ, ਠੀਕ ਹੈ? ਮਾਊਂਟੇਨ ਦੇ ਵਿੱਚ, ਤਿੱਬਤ ਦੇ ਵਿੱਚ, ਇੰਡੀਅਨ ਡੈਜ਼ਰਟ ਦੇ ਵਿੱਚ ਕਿਹੜੇ ਚੱਲਦੇ ਤੇ ਇੰਡੀਅਨ ਹਿਲਸ ਦੇ ਉੱਤੇ ਕਿਹੜੇ ਚੱਲਦੇ? ਮਾਊਂਟੇਨ ਉੱਤੇ ਕਿਹੜੇ ਚੱਲਦੇ ਆ ਬਈ? ਕੈਮਲ ਤੇ ਬੁਲਕ, ਮੁਲਸ, ਡੰਕੀ, ਲੈਮਸ ਕਿ ਯਾਕ? ਹਾਂਜੀ, 9 ਵਾਲੀ ਕਲਾਸ ਅੱਜ ਜਲਦੀ ਲੱਗ ਗਈ। ਇਹ 9 ਵਾਲੀ ਕਲਾਸ ਅੱਜ ਜਲਦੀ ਲੱਗ ਗਈ ਹੈ। ਹਾਂਜੀ, ਸ਼ਾਬਾਸ਼। ਹਾਂਜੀ, 7:30 ਲੱਗਿਆ ਕਰੇਗੀ ਹੁਣ 9 ਵਾਲੀ ਕਲਾਸ, ਠੀਕ ਹੈ? ਹਾਂਜੀ, ਕਰੋ ਆਨਸਰ। ਸ਼ੇਅਰ ਕਰ ਦਿਓ ਇੱਕ ਵਾਰੀ ਕਲਾਸ, ਬਾਕੀ ਸਟੂਡੈਂਟ ਵੀ ਜਿਹੜੇ ਕਲਾਸ ਵਿੱਚ ਆ ਜਾਣ, ਇੱਕ ਵਾਰ ਸ਼ੇਅਰ ਕਰ ਦਿਓ। ਇੱਥੇ ਰਾਈਟ ਆਨਸਰ ਆਏਗਾ ਏ ਦਾ, ਰਾਈਟ ਆਨਸਰ ਇਹ ਆਏਗਾ। ਦੇਖਦੇ ਹਾਂ ਅਸੀਂ ਮੈਚ ਕਰਕੇ, ਏ ਦੇ ਨਾਲ ਤੀਸਰਾ ਮੈਚ ਹੁੰਦਾ, ਠੀਕ ਹੈ? ਮਾਊਂਟੇਨ ਦੇ ਉੱਤੇ ਕਿਹੜਾ ਚੱਲਦੇ ਆ? ਹਾਂਜੀ, ਪਹਿਲਾਂ ਅਸੀਂ ਮੈਚ ਕਰ ਲੈਂਦੇ, ਫਿਰ ਐਕਸਪਲੇਨ ਕਰਦੇ ਹਾਂ। ਤਿੱਬਤ ਦੇ ਵਿੱਚ ਜਾਕ ਚੱਲਦੇ ਆ। ਯਾਕ ਪਤਾ ਕੀ ਹੁੰਦਾ? ਵਾਈ ਫੋਰ ਯਾਕ, ਜਿਹੜਾ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਆ। ਇੰਡੀਅਨ ਡੈਜ਼ਰਟ, ਡੈਜ਼ਰਟ ਦੇ ਵਿੱਚ ਕਿਹੜੇ ਚੱਲਦੇ ਆ? ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਰਾਜਸਥਾਨ ਵਿੱਚ ਡੈਜ਼ਰਟ ਹੈ ਤੇ ਉੱਥੇ ਕੀ ਚੱਲਦੇ? ਕੈਮਲ ਤੇ ਬੁੱਲਕ, ਠੀਕ ਹੈ? ਬੁੱਲਕਸ ਚੱਲਦੇ ਆ ਡੈਜ਼ਰਟ ਦੇ ਵਿੱਚ, ਜ਼ਿਆਦਾਤਰ ਕੈਮਲ ਚੱਲਦੇ ਆ, ਠੀਕ ਹੈ? ਇੰਡੀਅਨ ਹਿਲਸ, ਇੰਡੀਅਨ ਹਿਲਸ, ਉੱਥੇ ਕੀ ਚੱਲਦਾ? ਮੁਲਸ ਐਂਡ ਡੋਂਕੀ, ਗਧੇ। ਠੀਕ ਹੈ, ਸਮਝ ਆ ਗਈ? ਇਹਦੇ ਵਿੱਚ ਕੁਝ ਐਕਸਪਲੇਨ ਕਰਨੇ ਵਾਲੀ ਹੈ? ਹੈ ਕਿ ਨਹੀਂ? ਲਾਮਾਜ਼, ਲਾਮਾਜ਼ ਕਿੱਥੇ ਚੱਲਦੇ? ਸਮਝ ਆ ਗਈ ਕਿੱਥੇ ਚੱਲਦੇ ਇਹ? ਮਾਊਂਟੇਨ ਤੇ, ਪਹਾੜਾਂ ਤੇ, ਠੀਕ ਹੈ। ਇਹ ਕਿੱਦਾਂ ਦੇ ਹੁੰਦੀ ਹੈ? ਇਹਨਾਂ ਦੀ ਹਾਈਟ ਕੁਛ ਜ਼ਿਆਦਾ ਲੰਬੀ ਨਹੀਂ ਹੁੰਦੀ, ਇਹ ਛੋਟੇ ਜਿਹੇ ਜਾਨਵਰ ਹੁੰਦੇ ਆ, ਠੀਕ ਹੈ। ਇਹ ਕੀ ਕਰਦੇ? ਇਹਨਾਂ ਦੇ ਨਾਲ ਅਸੀਂ ਕੀ ਕਰਦੇ ਆ? ਆਵਾਜਾਈ ਲਈ ਵਰਤੇ ਜਾਂਦੇ ਇਹ, ਠੀਕ ਹੈ, ਇੱਧਰ ਤੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣ ਵਾਸਤੇ। ਇਹ ਇੱਕ ਪਸ਼ੂ ਹੈ, ਠੀਕ ਹੈ ਬਈ। ਔਰ ਇਹਦਾ ਛੋਟਾ ਜਿਹਾ ਮੂੰਹ ਹੁੰਦਾ ਹੈ, ਕਿਹਦੇ ਵਰਗਾ ਮੈਂ ਤੁਹਾਨੂੰ ਦੱਸਾਂ ਹੁਣ ਇਹਦਾ ਮੂੰਹ ਹੁੰਦਾ ਹੈ। ਤੁਸੀਂ ਨਾ ਸਰਚ ਕਰਕੇ ਦੇਖ ਲਿਓ, ਜਿਨ੍ਹਾਂ ਨੂੰ ਨਹੀਂ ਪਤਾ ਤੁਸੀਂ ਗੂਗਲ ਤੇ ਸਰਚ ਕਰਕੇ ਉਹਦੀ ਫੋਟੋ ਦੇਖ ਲਿਓ, ਠੀਕ ਹੈ। ਨੈਕਸਟ ਦੇਖੋ ਕਿੰਨਵਾਂ ਪ੍ਰਸ਼ਨ, ਪ੍ਰਸ਼ਨ ਨੰਬਰ 5 ਤੇ ਆ ਜਾਓ। ਬੋਲੇ ਦਾਵਾ ਕੀ ਹੈ? ਉਪਯੋਗਤਾ ਜਾਂ ਉਪਯੋਗਤਾ ਉਹ ਹੈ ਜੋ ਕਿਸੇ ਵਸਤੂ ਜਾਂ ਪਦਾਰਥ ਨੂੰ ਸਰੋਤ ਬਣਾਉਂਦੀ ਹੈ। ਕੀ ਹੈ ਉਪਯੋਗਤਾ? ਜਿਹੜੇ ਕਿਸੇ ਵਸਤੂ ਜਾਂ ਪਦਾਰਥ ਨੂੰ ਕੀ ਬਣਾ ਦਿੰਦੀ? ਸੋਰਸ ਬਣਾ ਦਿੰਦੀ ਹੈ। ਕੁਝ ਅੱਗੇ ਕਾਰਨ ਕੀ ਹੈ? ਕੁਝ ਸਰੋਤਾਂ ਦਾ ਆਰਥਿਕ ਮੁੱਲ ਹੁੰਦਾ ਤੇ ਕੁਝ ਦਾ ਆਰਥਿਕ ਮੁੱਲ ਨਹੀਂ ਹੁੰਦਾ। ਹੁਣ ਇਹਦੇ ਵਿੱਚ ਏ ਆਰ ਤੇ ਆਰ ਦੋਵਾਂ ਸੱਚ ਹੈ, ਆਰ ਏ ਦੀ ਸਹੀ ਵਿਆਖਿਆ ਹੈ। ਏ ਅਤੇ ਆਰ ਦੋਵਾਂ ਸੱਚ ਹੈ ਪਰ ਆਰ ਏ ਦੀ ਸਹੀ ਵਿਆਖਿਆ ਨਹੀਂ ਹੈ। ਏ ਸੱਚ ਹੈ ਪਰ ਆਰ ਝੂਠ ਹੈ। ਕੀ ਏ ਅਤੇ ਆਰ ਦੋਵਾਂ ਹੀ ਗਲਤ ਹੈ? ਕੀ ਆਨਸਰ ਆਏਗਾ? ਹਾਂਜੀ, ਸਤਿ ਸ਼੍ਰੀ ਅਕਾਲ ਜਿਹੜੇ ਲੇਟ ਆਏ ਬਈ, ਅਜੇ ਪ੍ਰਸ਼ਨ ਨੰਬਰ 5 ਤੇ ਹੀ ਪੁੱਜੇ ਆ, ਅਜੇ ਬਹੁਤ ਸਾਰੇ ਪ੍ਰਸ਼ਨ ਸਾਡੇ ਪਏ ਹੋਏ ਆ। ਕਲਾਸ ਨੂੰ ਸ਼ੇਅਰ ਕਰ ਦਿਓ ਵੀ। ਰਾਈਟ ਆਨਸਰ ਕੀ ਆਏਗਾ? ਏ ਅਤੇ ਆਰ ਦੋਨੋਂ ਹੀ ਸੱਚ ਹੈ ਪਰ ਆਰ ਜਿਹੜਾ ਏ ਦੀ ਸਹੀ ਵਿਆਖਿਆ ਨਹੀਂ ਕਰਦਾ, ਠੀਕ ਹੈ। ਕਿਉਂਕਿ ਉਪਯੋਗਤਾ ਕੀ ਕਹਿੰਦੀ? ਕਹਿੰਦੇ ਉਹ ਵਸਤੂ ਜਾਂ ਪਦਾਰਥ ਨੂੰ ਸਰੋਤ ਬਣਾਉਂਦੀ, ਪਰ ਆਰ ਨੇ ਏ ਨੂੰ ਨਹੀਂ ਵਿਆਖਿਆ ਕੀਤੀ, ਏ ਦੀ ਵਿਆਖਿਆ ਨਹੀਂ ਕੀਤੀ। ਇਹਨੇ ਕੀ ਕਰ ਦੱਸ ਦਿੱਤਾ ਕਿ ਕਈ ਚੀਜ਼ਾਂ ਦਾ ਮੁੱਲ ਹੁੰਦਾ ਤੇ ਕਈਆਂ ਦਾ ਨਹੀਂ ਹੁੰਦਾ। ਇਸ ਕਰਕੇ ਆਨਸਰ ਜਿਨ੍ਹਾਂ ਨੇ ਬੀ ਕੀਤਾ ਰਾਈਟ ਹੈ। ਨੈਕਸਟ ਦੇਖੋ ਪ੍ਰਸ਼ਨ ਨੰਬਰ 6, ਅਸੀਂ ਨਾਗਰਿਕ ਅਤੇ ਅਧਿਆਪਕ ਵਜੋਂ ਪੌਦਿਆਂ ਅਤੇ ਜਾਨਵਰਾਂ ਦੀ ਸੰਭਾਲ ਕਿਵੇਂ ਕਿਵੇਂ ਮਦਦ ਕਰ ਸਕਦੇ ਹਾਂ? ਅਸੀਂ ਨਾਗਰਿਕ ਅਤੇ ਅਧਿਆਪਕ ਦੇ ਤੌਰ ਤੇ, ਮੰਨ ਲਓ ਅਸੀਂ ਨਾਗਰਿਕ ਵੀ ਹਾਂ, ਅਧਿਆਪਕ ਵੀ ਹਾਂ, ਤੇ ਅਸੀਂ ਪੌਦਿਆਂ ਤੇ ਜਾਨਵਰਾਂ ਦੀ ਸੰਭਾਲ ਕਿਵੇਂ ਕਰਨੀ ਹੈ? ਇਹਨਾਂ ਵਿੱਚੋਂ ਕਿਹੜਾ ਕਥਨ ਸਹੀ ਹੋਏਗਾ? ਵਿਦਿਆਰਥੀਆਂ ਅਤੇ ਭਾਈਚਾਰੇ ਦੇ ਮੈਂਬਰਾਂ ਦੁਆਰਾ ਰੁੱਖ ਲਗਾਉਣਾ, ਇਹ ਵੀ ਸਹੀ ਹੈ। ਖਾਲੀ ਥਾਵਾਂ ਅਤੇ ਪਾਰਕਾਂ ਵਿੱਚ ਕੂੜਾ ਡੰਪ ਕਰਨਾ, ਕੂੜਾ ਡੰਪ ਕਰਨਾ ਕੀ ਹੁੰਦਾ? ਹੂੰ।
ਡੰਪ ਕਰਨਾ। ਹੁਣ ਜੇ ਅਸੀਂ ਖਾਲੀ ਥਾਵਾਂ ਤੇ ਪਾਰਕਾਂ ਵਿੱਚ ਕੂੜਾ ਸੁੱਟਾਂਗੇ, ਕੋਈ ਚੰਗੀ ਗੱਲ ਥੋੜੀ ਹੈ, ਹਨਾ? ਕੁਦਰਤੀ ਕੈਂਪਾਂ ਲਈ ਵਿਦਿਆਰਥੀਆਂ ਦੇ ਦੌਰੇ ਦਾ ਆਯੋਜਨ ਕਰਨਾ, ਬਿਲਕੁਲ ਕੁਦਰਤੀ ਚੀਜ਼ਾਂ ਦਿਖਾਉਣ ਵਾਸਤੇ ਵਿਦਿਆਰਥੀਆਂ ਨੂੰ ਲੈ ਕੇ ਜਾਣਾ ਚਾਹੀਦਾ, ਠੀਕ ਹੈ। ਰਾਸ਼ਟਰੀ ਪਾਰਕ ਨੂੰ ਸੈਰ ਸਪਾਟੇ ਵਜੋਂ ਵਿਕਸਿਤ ਕੀਤਾ ਜਾਣਾ, ਇਹ ਵੀ ਸਹੀ ਹੈ। ਕਿਹੜਾ ਕਿਹੜਾ ਆਨਸਰ ਸਹੀ ਹੈ? ਏ, ਸੀ ਤੇ ਡੀ। ਏ, ਸੀ ਤੇ ਡੀ। ਜਿਨ੍ਹਾਂ ਨੇ ਆਨਸਰ ਕੀਤਾ ਬੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ, ਠੀਕ ਹੈ। ਜਿਹੜੀ ਆਪਸ਼ਨ ਦੇ ਵਿੱਚ ਬੀ ਆਂਦਾ, ਉਹ ਆਪਸ਼ਨ ਸਹੀ ਨਹੀਂ ਹੋਏਗੀ, ਕਿਉਂਕਿ ਅਸੀਂ ਕਿਉਂ ਕੂੜਾ ਸੁੱਟਾਂਗੇ ਖਾਲੀ ਥਾਵਾਂ ਤੇ ਤੇ ਪਾਰਕਾਂ ਤੇ, ਠੀਕ ਹੈ ਨਾ? ਸੋ ਬੀ ਆਨਸਰ ਜਿਹਨਾਂ ਨੇ ਕੀਤਾ ਰਾਈਟ ਹੈ, ਸ਼ਾਬਾਸ਼। ਗੁੰਮ ਹੋ ਗਿਆ। ਹਾਂ, ਬੀ ਆਨਸਰ, ਠੀਕ ਹੈ ਬਈ। ਨੈਕਸਟ, 14 ਜਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ। ਸਾਰੇ ਜਣੇ ਪਹਿਲਾਂ ਤਾਂ ਕਲਾਸ ਨੂੰ ਲਾਈਕ ਕਰ ਦਿਓ, ਸ਼ਾਬਾਸ਼। ਜਿਹੜੀ ਤੁਹਾਡੀ ਕਲਾਸ 9 ਵਜੇ ਲੱਗਦੀ ਸੀ, ਹੁਣ ਇਹ 7:30 ਲੱਗਿਆ ਕਰੇਗੀ। ਇੱਕ ਵਾਰੀ ਕਲਾਸ ਨੂੰ ਲਾਈਕ ਕਰ ਦਿਓ ਤੇ 7:30 ਦਾ ਟਾਈਮ ਜਿਹੜਾ ਪੱਕਾ ਬੰਨ ਲਓ। ਸਾਰਿਆਂ ਨੇ ਕਲਾਸ ਅਟੈਂਡ ਕਰਨੀ ਹੈ। ਅੱਗੇ ਪ੍ਰਸ਼ਨ ਨੰਬਰ 7, ਹੇਠ ਲਿਖੇ ਨੂੰ ਪੜ੍ਹੋ ਅਤੇ ਮਿੱਟੀ ਦੀ ਸੰਭਾਲ ਦੇ ਸਹੀ ਢੰਗ ਚੁਣੋ। ਪੜ੍ਹ ਕੇ ਸਹੀ ਢੰਗ ਦੱਸਣਾ ਕਿ ਅਸੀਂ ਮਿੱਟੀ ਦੀ ਸੰਭਾਲ ਕਿਵੇਂ ਕਰ ਸਕਦੇ। ਰਸਾਇਣਿਕ ਖਾਦਾਂ ਦੀ ਵਰਤੋਂ ਕਰਕੇ? ਨੋ, ਇਹ ਤਾਂ ਹਾਨੀਕਾਰਕ ਹੈ ਮਿੱਟੀ ਲਈ। ਮਲਚਿੰਗ, ਕੰਟੂਰ ਰੁਕਾਵਟਾਂ ਕੀ ਸ਼ੈਲਟਰ ਬੈਲਟਸ। ਮਲਚਿੰਗ ਕੀ ਹੁੰਦਾ ਪਹਿਲਾਂ ਪਤਾ ਹੈ? ਮਲਚਿੰਗ ਦਾ ਮਤਲਬ ਹੁੰਦਾ ਹੈ ਕਿ ਖੇਤ ਜਾਂ ਬਾਗ ਦੇ ਵਿੱਚ ਕੀ ਪੌਦਿਆਂ ਦੇ ਆਲੇ ਦੁਆਲੇ ਮਿੱਟੀ ਨੂੰ ਪਰਾਲੀ ਜਾਂ ਸੁੱਕੇ ਪੱਤਿਆਂ ਦੇ ਨਾਲ ਜਾਂ ਪਲਾਸਟਿਕ ਨਾਲ ਢੱਕਣਾ, ਠੀਕ ਹੈ ਨਾ? ਮਲਚਿੰਗ ਕੀ ਹੁੰਦੀ ਹੈ ਕਿ ਖੇਤ ਜਾਂ ਬਾਗ ਦੇ ਵਿੱਚ ਪੌਦਿਆਂ ਦੇ ਆਲੇ ਦੁਆਲੇ ਮਿੱਟੀ ਨੂੰ ਪਰਾਲੀ ਨਾਲ ਜਾਂ ਸੁੱਕੇ ਪੱਤਿਆਂ ਨਾਲ ਢੱਕ ਦਿੰਦੀ ਹੈ, ਠੀਕ ਹੈ। ਇਹਦੇ ਨਾਲ ਕੀ ਹੁੰਦਾ ਹੈ ਕਿ ਮਿੱਟੀ ਦੀ ਨਮੀ ਜਿਹੜੀ ਬਣੀ ਰਹਿੰਦੀ ਹੈ, ਠੀਕ ਹੈ ਵੀ। ਹਾਂਜੀ, ਵੈਰੀ ਗੁੱਡ ਈਵਨਿੰਗ। ਤੇ ਕੰਟੂਰ ਰੁਕਾਵਟਾਂ ਕਿ ਸ਼ੈਲਟਰ ਬੈਲਟਸ, ਇਹਦੇ ਵਿੱਚੋਂ ਇਹ ਆਨਸਰ ਨੂੰ ਛੱਡ ਕੇ ਬਾਕੀ ਸਾਰੇ ਆਣਗੇ ਤੇ ਆਨਸਰ ਡੀ। ਇਹਦੇ ਵਿੱਚ ਏ ਹੈ ਉਹ ਨਹੀਂ ਆਏਗਾ, ਇਹਦੇ ਵਿੱਚ ਏ ਹੈ ਨਹੀਂ ਉਹ ਆਨਸਰ ਆਏਗਾ, ਕਿਉਂਕਿ ਰਸਾਇਣਿਕ ਖਾਦਾਂ ਦੀ ਵਰਤੋਂ ਦੇ ਨਾਲ ਮਿੱਟੀ ਨੂੰ ਨੁਕਸਾਨ ਹੁੰਦਾ ਹੈ, ਠੀਕ ਹੈ। ਪ੍ਰਸ਼ਨ ਨੰਬਰ 8 ਦੇਖੋ, ਪ੍ਰਸ਼ਨ ਨੰਬਰ 8, ਭਾਰਤ ਵਿੱਚ ਕਾਫੀ ਸਮਾਜਿਕ ਸੱਭਿਆਚਾਰਿਕ ਵਿਭਿੰਨਤਾ ਹੈ। ਇਹ ਕਥਨ ਕਹਿੰਦਾ ਕਿ ਭਾਰਤ ਵਿੱਚ ਕਾਫੀ ਸੱਭਿਆਚਾਰਕ ਵਿਭਿੰਨਤਾ, ਬਿਲਕੁਲ ਗੱਲ ਸਹੀ ਹੈ। ਅਲੱਗ-ਅਲੱਗ ਸੱਭਿਆਚਾਰ ਹੈ, ਸੱਭਿਆਚਾਰ ਦੇ ਅਕੋਰਡਿੰਗ ਸਾਡਾ ਖਾਣ ਪੀਣ, ਭਾਸ਼ਾ, ਰਹਿਣ ਸਹਿਣ ਸਭ ਵੱਖਰਾ ਹੈ, ਠੀਕ ਹੈ। ਵਿਭਿੰਨਤਾ ਜ਼ਰੂਰੀ ਤੌਰ ਤੇ ਬਰਾਬਰ ਮੌਕੇ ਵੱਲ ਲੈ ਜਾਂਦੀ ਹੈ, ਇਹ ਗੱਲ ਸਹੀ ਥੋੜੀ ਹੈ। ਹੁਣ ਇਹਦੇ ਵਿੱਚ ਕਿਹੜਾ ਕਥਨ ਸਹੀ ਹੈ ਤੇ ਕਿਹੜਾ ਗਲਤ ਹੈ? ਪ੍ਰਸ਼ਨ ਨੰਬਰ 8 ਪਾ ਕੇ ਆਨਸਰ ਕਰੋ। 16 ਜਣੇ, ਸਾਰੇ ਜਣੇ ਕਲਾਸ ਨੂੰ ਲਾਈਕ ਕਰ ਦਿਓ ਤੇ ਪ੍ਰਸ਼ਨ ਨੰਬਰ 8 ਪਾ ਕੇ ਆਨਸਰ ਕਰੋ। 17 ਜਣੇ ਕਲਾਸ ਵਿੱਚ ਪ੍ਰੈਜ਼ੈਂਟ ਆ, ਲੇਟ ਨਾ ਆਇਆ ਕਰੋ, 7:30 ਤੋਂ ਤੁਹਾਡੀ ਕਲਾਸ ਹੋਇਆ ਕਰੇਗੀ ਹੁਣ। ਸ਼ਾਬਾਸ਼, ਇਹਨਾਂ ਨੇ ਆਨਸਰ ਸੀ ਕੀਤਾ, ਸ਼ਾਬਾਸ਼। ਇਹ ਸੱਚ ਹੈ, ਆਰ ਝੂਠ ਹੈ, ਬਿਲਕੁਲ ਠੀਕ ਹੈ। ਵਿਭਿੰਨਤਾ ਜਿਹੜੀ ਹੁੰਦੀ ਹੁੰਦੀ ਹੈ, ਪਰ ਵਿਭਿੰਨਤਾ ਜ਼ਰੂਰੀ ਤੌਰ ਤੇ ਬਰਾਬਰ ਲੈ ਜਾਂਦੀ ਹੈ, ਕੋਈ ਜ਼ਰੂਰੀ ਨਹੀਂ ਹੈ, ਠੀਕ ਹੈ। ਨੈਕਸਟ ਦੇਖੋ ਪ੍ਰਸ਼ਨ ਨੰਬਰ 9। ਏ ਤੇ ਬੀ ਕਾਲਮ ਨੂੰ ਮੈਚ ਕਰਨਾ ਹੈ। Fixing people into one image, judging other people negatively, ਠੀਕ ਹੈ। Treating someone less fairly than others, ਕੀ ਆਏਗਾ ਵੀ? ਪ੍ਰੈਕਟਿਸਿੰਗ, ਹਾਂ, ਪ੍ਰੈਕਟਿਸਿੰਗ ਪਿਓਰਿਟੀ ਐਂਡ ਪੋਲਿਊਸ਼ਨ। ਤੁਹਾਨੂੰ ਵੀ ਬਲਰ ਦਿਖ ਰਿਹਾ ਇਹ ਵਾਲਾ ਜਿਹੜਾ ਕਾਲਮ ਹੈ, ਆ ਜਿਹੜਾ ਰੋ ਤੇ ਕਾਲਮ ਨਾਲ ਬਣਿਆ ਹੋਇਆ ਏ ਤੇ ਬੀ, ਬਲਰ ਕਿਹਨੂੰ ਕਿਹਨੂੰ ਦਿਖ ਰਿਹਾ? ਸਮਝ ਆ ਰਹੀ ਕੀ ਲਿਖਿਆ? ਹਾਂਜੀ, ਪ੍ਰਸ਼ਨ ਨੰਬਰ 9 ਤੇ ਆ ਜਾਓ ਬਈ। ਪ੍ਰਸ਼ਨ ਨੰਬਰ 9, ਬਲਰ ਦਿਖ ਰਿਹਾ, ਕੋਈ ਗੱਲ ਨਹੀਂ, ਪੜ੍ਹ ਕੇ ਦੱਸ ਦਿੰਨੇ। ਏ ਨੂੰ 3 ਨਾਲ ਮੈਚ ਕਰੋ। Fixing people into a image, ਇਹਨੂੰ ਕੀ ਬੋਲਦੇ ਆ? ਸਟੀਰੀਓਟਾਈਪ, ਠੀਕ ਹੈ। B, judging other people negatively, ਅਗਰ ਅਸੀਂ ਕਿਸੇ ਨੂੰ ਨੈਗੇਟਿਵ ਤੌਰ ਤੇ ਜੱਜ ਕਰਦੇ ਹਾਂ ਤੇ ਉਹ ਕੀ ਆਏਗਾ? ਪ੍ਰੀਜੁਡਾਈਜ਼, ਠੀਕ ਹੈ। ਔਰ ਸੀ ਚੌਥੇ ਨਾਲ ਮੈਚ ਹੋਇਆ ਹੈ ਡਿਸਕ੍ਰਿਮੀਨੇਸ਼ਨ, ਭੇਦਭਾਵ, ਠੀਕ ਹੈ। Treating some else fairly than others, ਇੱਕ ਦੇ ਨਾਲ ਮਿਸਬਿਹੇਵ ਕਰਨਾ ਬਾਕੀਆਂ ਦੇ ਕੰਪੈਰੀਜ਼ਨ, ਇਹ ਕੀ ਹੈ? ਡਿਸਕ੍ਰਿਮੀਨੇਸ਼ਨ ਹੈ, ਭੇਦਭਾਵ ਹੈ। ਤੇ ਦੂਸਰੇ ਦੇ ਨਾਲ ਕੀ ਆਣਾ ਕਿ ਪ੍ਰੈਕਟਿਸਿੰਗ ਪਿਓਰਿਟੀ ਐਂਡ ਪੋਲਿਊਸ਼ਨ, ਇਹ ਕੀ ਹੈ? ਅਨਟਚੇਬਿਲਿਟੀ, ਠੀਕ ਹੈ। ਜਿਨ੍ਹਾਂ ਨੇ ਇਹ ਆਨਸਰ ਕੀਤਾ ਰਾਈਟ ਹੈ। ਇੱਕ ਵਾਰ ਦੇਖ ਲਓ, ਮੈਚ ਕਰ ਲਓ, ਸਮਝ ਲਓ, ਫਿਰ ਅਸੀਂ ਨੈਕਸਟ ਚਲੀਏ ਪ੍ਰਸ਼ਨ ਨੰਬਰ 10 ਤੇ।
ਪ੍ਰਸ਼ਨ ਨੰਬਰ 10, ਇੱਕ ਪਿੰਡ ਵਿੱਚ ਜ਼ਮੀਨ ਨੂੰ ਮਾਪਣ ਅਤੇ ਜ਼ਮੀਨੀ ਰਿਕਾਰਡ ਰੱਖਣ ਲਈ ਕੌਣ ਜ਼ਿੰਮੇਵਾਰ ਹੁੰਦਾ? ਸਟੇਸ਼ਨ ਹਾਊਸ ਆਫੀਸਰ, ਬਲਾਕ ਵਿਕਾਸ ਅਫਸਰ, ਪਟਵਾਰੀ, ਪਿੰਡ ਪ੍ਰਸ਼ਾਸਨਿਕ ਅਧਿਕਾਰੀ ਕੀ ਜ਼ਿਲ੍ਹਾ ਕਲੈਕਟਰ? ਇੱਕ ਪਿੰਡ ਦੀ ਜ਼ਮੀਨ ਦਾ ਮਾਪਣ ਲਈ ਤੇ ਜ਼ਮੀਨ ਦਾ ਰਿਕਾਰਡ ਕੌਣ ਰੱਖਦਾ ਹੈ, ਕੌਣ ਜ਼ਿੰਮੇਵਾਰ ਹੁੰਦਾ ਇਹਦੇ ਵਾਸਤੇ? ਉਹ ਜ਼ਿੰਮੇਵਾਰ ਹੁੰਦਾ ਪਟਵਾਰੀ ਤੇ ਪਿੰਡ ਦਾ ਪ੍ਰਸ਼ਾਸਨਿਕ ਅਧਿਕਾਰੀ। ਬਾਕੀ ਇਹਨੂੰ ਥੋੜੀ ਜਿਹੀ ਜ਼ਿਲ੍ਹਾ ਕਲੈਕਟਰ ਨੂੰ ਕੀ ਪਤਾ ਕੀ ਕਰਨ ਦੇ ਪਿੰਡ ਦੇ ਵਿੱਚ, ਨਾ ਉਹਨਾਂ ਨੇ ਤਾਂ ਪ੍ਰਸ਼ਾਸਨ ਬਣਾਇਆ ਪਿਆ ਆ ਪਿੰਡ ਦਾ। ਨੂੰ ਪੰਚਾਇਤ ਪਟਵਾਰੀ ਨੂੰ ਪਿੰਡ ਮਿਲਿਆ ਹੋਇਆ, ਕਿਹੜੇ ਉਹਦੇ ਅੰਡਰ ਹੈ, ਠੀਕ ਹੈ ਨਾ? ਇਸ ਕਰਕੇ ਆਨਸਰ ਸੀ ਜਿਨ੍ਹਾਂ ਨੇ ਕੀਤਾ ਰਾਈਟ ਹੈ, ਬਹੁਤ ਈਜ਼ੀ ਸੀ। ਨੈਕਸਟ ਦੇਖੋ ਪ੍ਰਸ਼ਨ ਨੰਬਰ 11। ਇਦਾਂ ਦੇ ਪ੍ਰਸ਼ਨ ਬਹੁਤ ਆਉਂਦੇ ਪੇਪਰ ਦੇ ਵਿੱਚ। ਹਾਂਜੀ, ਮੈਚ ਕਰਨਾ ਜ਼ਿਲ੍ਹਾ ਪ੍ਰੀਸ਼ਦ, ਗ੍ਰਾਮ ਸਭਾ, ਵਾਰਡ ਕਮੇਟੀ ਤੇ ਕਾਰਪੋਰੇਸ਼ਨ। ਜ਼ਿਲ੍ਹਾ ਪ੍ਰੀਸ਼ਦ ਕਿੱਥੇ ਹੁੰਦੀ ਹੈ? ਗ੍ਰਾਮ ਸਭਾ ਵਿਲੇਜ ਦੇ ਵਿੱਚ। ਮੈਚ ਕਰਕੇ ਦੱਸਦੀ ਮੈਂ ਤੁਹਾਨੂੰ, ਗ੍ਰਾਮ ਸਭਾ ਕਿੱਥੇ ਆਏਗੀ? ਗ੍ਰਾਮ ਸਭਾ ਵਿਲੇਜ। ਜ਼ਿਲ੍ਹਾ ਪ੍ਰੀਸ਼ਦ ਤੇ ਗ੍ਰਾਮ ਸਭਾ ਵਿਲੇਜ ਦੇ ਵਿੱਚ ਆਉਂਦੀ। Ward committee, sorry, ward committee ਕਿਹੜੀ ਹੁੰਦੀ ਹੈ? ਜਿਹੜੀ ਮਿਊਨਿਸਪਲਸ ਹੁੰਦੇ, ਠੀਕ ਹੈ। ਤੇ ਕਾਰਪੋਰੇਸ਼ਨ ਦੇ ਵਿੱਚ ਕਿਹੜਾ ਹੁੰਦਾ? ਮੇਅਰ ਹੁੰਦਾ ਅਧਿਕਾਰੀ, ਠੀਕ ਹੈ। ਜਿਨ੍ਹਾਂ ਨੇ ਆਨਸਰ ਇਹ ਕੀਤਾ ਰਾਈਟ ਹੈ। ਮੈਚ ਕਰ ਲਓ, ਸਮਝ ਲਓ, ਬਹੁਤ ਈਜ਼ੀ ਪ੍ਰਸ਼ਨ ਸੀ ਇਹ, ਬਹੁਤ ਈਜ਼ੀ। ਤੁਹਾਨੂੰ ਬੜੀ ਵਾਰੀ ਮੈਂ PSTET Punjab board ਦੇ ਵਿੱਚ ਕਰਵਾ ਚੁੱਕੀ ਹਾਂ ਇਹ, ਠੀਕ ਹੈ। ਨੈਕਸਟ ਦੇਖੋ ਪ੍ਰਸ਼ਨ ਨੰਬਰ 12, ਬਹੁਤ ਈਜ਼ੀ ਪ੍ਰਸ਼ਨ ਹੈ ਅੱਜ ਵਾਲੇ ਪ੍ਰਸ਼ਨ। ਕੈਜ਼ੂਅਲ ਵਰਕਰ ਸ਼ਬਦ ਦੀ ਵਿਆਖਿਆ ਕਰਦੇ ਹੋਏ ਤੁਸੀਂ ਕਲਾਸ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜੀ ਉਦਾਹਰਨ ਦਿਓਗੇ? ਮੇਸਨ ਇੱਕ ਰਚਨਾਤਮਕ ਸਾਈਟ ਤੇ ਕੰਮ ਕਰ ਸਕਦਾ ਹੈ। ਘਰੇਲੂ ਨੌਕਰਾਣੀ। ਹਾਂਜੀ, ਤੁਹਾਡੀ CDP ਦੀ ਵੀ ਮੈਰਾਥਨ ਹੋਏਗੀ 8:30 ਵਜੇ, ਲਗਾ ਲਿਓ। ਇੱਕ ਰਾਸ਼ਟਰੀਕ੍ਰਿਤ ਬੈਂਕ ਵਿੱਚ ਬੈਂਕ ਮੈਨੇਜਰ ਕੀ ਸਹੀ ਵਿਕਲਪ? ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਸਾਰੇ ਜਣੇ ਆਨਸਰ ਕਰੋ, ਸਾਰੇ ਜਣੇ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਸ਼ਾਬਾਸ਼, ਰਾਈਟ ਆਨਸਰ ਆਏਗਾ ਸਿਰਫ A ਤੇ B। ਕਿ ਕੈਜ਼ੂਅਲ ਵਰਕਰ ਸ਼ਬਦ ਕਿਹਦੇ ਲਈ ਵਰਤ ਸਕਦੇ ਆ? ਮੇਸਨ ਇੱਕ ਰਚਨਾਤਮਕ ਸਾਈਟ ਤੇ ਕੰਮ ਕਰ ਰਿਹਾ ਤੇ ਘਰੇਲੂ ਨੌਕਰਾਣੀ, ਠੀਕ ਹੈ। ਇਹ ਆਨਸਰ ਰਾਈਟ ਹੈ। ਨੈਕਸਟ ਆ ਜੋ ਪ੍ਰਸ਼ਨ ਨੰਬਰ 13 ਤੇ। ਦਾਵਾ ਵੀ ਹੈ ਤੇ ਕਾਰਨ ਵੀ ਹੈ ਕਿ ਇਹ ਦਾਵਾ ਕਿਉਂ ਕਰ ਰਿਹਾ ਕੋਈ, ਠੀਕ ਹੈ।
ਹਾਂਜੀ, ਖੇਤੀਬਾੜੀ ਮਜ਼ਦੂਰ ਮੌਸਮੀ ਕਾਮੇ ਹਨ। ਦਾਅਵਾ ਕੀ ਕੀਤਾ ਕਿ ਖੇਤੀਬਾੜੀ ਮਜ਼ਦੂਰ ਜਿਹੜੇ ਮੌਸਮੀ ਕਾਮੇ ਆ, ਸਹੀ ਹੈ, ਮੌਸਮ ਦੇ ਅਕੋਰਡਿੰਗ ਕੰਮ ਕਰਦੇ ਆ, ਜਦੋਂ ਫਸਲ ਬੀਜਣੀ ਹੋਵੇ, ਜਦੋਂ ਵੱਢਣ ਦਾ ਹੋਵੇ, ਹਨਾ, ਮੌਸਮ ਦੇ ਅਕੋਰਡਿੰਗ ਹੀ ਕਿਹੜੇ ਮੌਸਮ 'ਚ ਬੀਜਣੀ ਹੈ ਤੇ ਕਿਹੜੇ ਮੌਸਮ 'ਚ ਵੱਢਣੀ ਹੈ, ਸਹੀ ਗੱਲ ਹੈ। ਖੇਤ ਤੇ ਕੰਮ ਕਰਨ ਲਈ ਜ਼ਮੀਨ ਨੂੰ ਤਿਆਰ ਕਰਨਾ, ਬਿਜਾਈ, ਨਦੀਨਾਂ ਤੇ ਫਸਲਾਂ ਦੀ ਕਟਾਈ ਵਰਗੇ ਕਾਰਜਾਂ ਦੀ ਲੋੜ ਪੈਂਦੀ, ਬਿਲਕੁਲ ਪੈਂਦੀ ਹੈ। ਹੁਣ ਇਹਦੇ ਵਿੱਚ ਅਤੇ ਆਰ ਦੋਨੋਂ ਸੱਚ ਹੈ, ਪਰ ਆਰ ਜਿਹੜਾ ਏ ਦੀ ਸਹੀ ਵਿਆਖਿਆ ਨਹੀਂ ਕਰਦਾ। ਇਹ ਵੀ ਗੱਲ ਠੀਕ ਹੈ, ਖੇਤੀਬਾੜੀ ਲਈ ਜਿਹੜੇ ਮਜ਼ਦੂਰ ਮੌਸਮੀ ਕਾਮੇ ਆ, ਬਿਲਕੁਲ ਮੌਸਮ ਦੇ ਅਕੋਰਡਿੰਗ ਕੰਮ ਕਰਦੇ ਆ। ਤੇ ਖੇਤ ਦੇ ਵਿੱਚ ਕਿਹੜਾ ਕਿਹੜਾ ਕੰਮ ਕਰਨਾ ਹੁੰਦਾ ਆ? ਜ਼ਮੀਨ ਨੂੰ ਤਿਆਰ ਕਰਨਾ, ਬਿਜਾਈ ਕਰਨੀ, ਵਿੱਚੋਂ ਘਾਹ ਕੱਢਣਾ, ਮਤਲਬ ਨਦੀਨਾ ਹੁੰਦਾ ਘਾਹ ਕੱਢਣਾ ਨਦੀਨ ਨੂੰ, ਤੇ ਫਸਲਾਂ ਦੀ ਬਾਅਦ ਵਿੱਚ ਕਟਾਈ ਕਰਨੀ ਹੈ, ਸਹੀ ਹੈ। ਪਰ ਖੇਤੀਬਾੜੀ ਮਜ਼ਦੂਰ ਮੌਸਮੀ ਕਾਮੇ ਕਿਵੇਂ ਆ, ਇਹਨੂੰ ਐਕਸਪਲੇਨ ਨਹੀਂ ਕੀਤਾ ਕਾਰਨ ਜਿਹੜਾ ਆਰ ਹੈ, ਇਸ ਕਰਕੇ ਇਹ ਆਨਸਰ ਜਿਹੜਾ ਰਾਈਟ ਹੈ। ਇਹਨਾਂ ਨੇ ਆਪਣੀ ਆਪਣੀ ਗੱਲ ਜਿਹੜੀ ਆ ਐਕਸਪਲੇਨ ਕੀਤੀ, ਪਰ ਜਿਹੜੀ ਆਰ ਨੇ ਏ ਨੂੰ ਵਿਆਖਿਆ ਨਹੀਂ ਕੀਤੀ। ਸੌਰੀ, ਹਾਂ, ਆ ਏ ਤੇ ਆਰ ਦੋਨੇ ਹੀ ਸੱਚ ਹੈ, ਠੀਕ ਹੈ। ਹੁਣ ਮੌਸਮੀ ਕਾਮੇ ਦਾ ਮਤਲਬ ਕੀ ਹੁੰਦਾ ਹੈ ਕਿ ਜਦੋਂ ਜ਼ਮੀਨ ਨੂੰ ਤਿਆਰ ਕਰਨਾ, ਮੌਸਮ ਦੇ ਅਕੋਰਡਿੰਗ ਜ਼ਮੀਨ ਤਿਆਰ ਕਰ ਲੈਣੀ ਕਣਕ ਵਾਸਤੇ, ਠੀਕ ਹੈ। ਬਾਅਦ ਵਿੱਚ ਜਦੋਂ ਜ਼ਮੀਨ ਤਿਆਰ ਹੋ ਗਈ, ਮੌਸਮ ਦੇ ਅਕੋਰਡਿੰਗ ਕਾਮੇ ਕੀ ਕਰਦੇ, ਉਹਦੇ ਵਿੱਚ ਕਣਕ ਬੀਜ ਦਿੰਦੇ। ਮੌਸਮ ਦੇਖੀਏ ਕਿਹੜੀ ਮਹੀਨੇ ਬੀਜੀ ਜਾਂਦੀ, ਅਪ੍ਰੈਲ ਦੇ ਮਹੀਨੇ ਵੱਢੀ ਜਾਂਦੀ ਤੇ ਬੀਜੀ ਕਦੋਂ ਜਾਂਦੀ। ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਜਦੋਂ ਉਹਦੇ ਵਿੱਚ ਨਦੀਨ ਆ ਜਾਂਦਾ ਏ, ਉਹ ਵੀ ਮੌਸਮ ਦੇ ਅਕੋਰਡਿੰਗ ਹੀ ਘਾਹ ਜਿਹੜਾ ਜ਼ਿਆਦਾ ਵੱਧਦਾ ਏ, ਇਹ ਵੀ ਗੱਲ ਠੀਕ ਹੈ। ਤੇ ਬਾਅਦ ਵਿੱਚ ਮੌਸਮ ਦੇ ਅਕੋਰਡਿੰਗ ਹੀ ਫਸਲ ਦੀ ਕਟਾਈ ਹੁੰਦੀ ਹੈ ਅਪ੍ਰੈਲ ਦੇ ਵਿੱਚ, ਗਰਮੀ ਦੇ ਵਿੱਚ। ਏ ਅਤੇ ਆਰ ਦੋਨੋਂ ਹੀ ਸੱਚ ਹੈ ਤੇ ਆਰ ਜਿਹੜਾ ਏ ਦੀ ਸਹੀ ਵਿਆਖਿਆ ਕਰਦਾ, ਠੀਕ ਹੈ। ਬਿਲਕੁਲ ਇਹ ਆਨਸਰ ਸਹੀ ਹੈ। ਨੈਕਸਟ ਆ ਜੋ ਪ੍ਰਸ਼ਨ ਨੰਬਰ 14 ਤੇ, ਪੋਲੀਟੀਕਲ ਦਾ ਪ੍ਰਸ਼ਨ ਆ ਗਿਆ। ਪ੍ਰਸ਼ਨ ਨੰਬਰ 14, ਹੇਠ ਦਿੱਤੇ ਕਥਨਾਂ ਨੂੰ ਪੜ੍ਹੋ ਤੇ ਸਹੀ ਵਿਕਲਪ ਚੁਣੋ। ਅਪੰਗਤਾ ਐਕਟ 1995 ਕਹਿੰਦਾ ਕਿ ਵਿਸ਼ੇਸ਼ ਲੋੜਾਂ ਵਾਲੇ ਵਿਅਕਤੀਆਂ ਨੂੰ ਬਰਾਬਰ ਦਾ ਅਧਿਕਾਰ ਹੈ, ਸਰਕਾਰ ਨੂੰ ਸਮਾਜ ਵਿੱਚ ਉਹਨਾਂ ਦੀ ਭਾਗੀਦਾਰੀ ਨੂੰ ਸੰਭਵ ਬਣਾਉਣਾ ਚਾਹੀਦਾ। ਠੀਕ ਹੈ, ਐਕਟ ਨੇ ਕੀ ਕਿਹਾ 1995 ਵਿੱਚ ਕਿ ਵਿਸ਼ੇਸ਼ ਲੋੜ ਕਿਹੜੇ ਹੁੰਦੇ ਆ? ਵਿਸ਼ੇਸ਼ ਲੋੜਾਂ ਵਾਲੇ ਜਿਹੜੇ ਸਪੈਸ਼ਲ ਹੁੰਦੇ ਆ, ਠੀਕ ਹੈ, ਉਹਨਾਂ ਨੂੰ ਬਰਾਬਰ ਦਾ ਅਧਿਕਾਰ ਹੈ ਤੇ ਉਹਨਾਂ ਨੂੰ ਵੀ ਸਮਾਜ ਦੇ ਵਿੱਚ ਕੋਈ ਵੀ ਗਤੀਵਿਧੀ ਹੁੰਦੀ ਉਹਨਾਂ ਨੂੰ ਸ਼ਾਮਿਲ ਕਰਨਾ। ਠੀਕ ਹੈ, ਪ੍ਰਸ਼ਨ ਨੰਬਰ 14 ਇਹ ਦੇਖੋ ਮੈਂ ਕਿੱਦਾਂ ਨਾ 14 41 ਬਣਾਤਾ। ਇਸ ਐਕਟ ਦੇ ਤਹਿਤ ਸਰਕਾਰ ਨੂੰ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ ਵਿਸ਼ੇਸ਼ ਸਕੂਲਾਂ ਵਿੱਚ ਵੱਖਰਾ ਰੱਖਣਾ ਚਾਹੀਦਾ। ਨਹੀਂ, ਇਹ ਸੱਚ ਹੈ, ਇਹਦੇ ਵਿੱਚੋਂ ਕੀ ਸਿਰਫ ਇਹ ਸੱਚ ਹੈ, ਠੀਕ ਹੈ। 1995 ਦੇ ਵਿੱਚ ਜਿਹੜਾ ਐਕਟ ਆਇਆ ਸੀਗਾ ਉਹ ਕਹਿੰਦਾ ਕਿ ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਸਪੈਸ਼ਲ ਚਾਈਲਡ ਹੈ, ਸਪੈਸ਼ਲ ਲੋਕ ਹੈ, ਉਹਨਾਂ ਨੂੰ ਬਰਾਬਰ ਦਾ ਅਧਿਕਾਰ ਹੈ ਤੇ ਉਹਨਾਂ ਨੂੰ ਵੀ ਹਰ ਇੱਕ ਗਤੀਵਿਧੀ ਵਿੱਚ ਸ਼ਾਮਿਲ ਕਰੋ। ਇਹਨੇ ਇਹ ਨਹੀਂ ਕਿਹਾ ਸੀ ਕਿ ਸਪੈਸ਼ਲ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ, ਸਪੈਸ਼ਲ ਬੱਚਿਆਂ ਨੂੰ ਵੱਖਰੇ ਸਕੂਲ ਬਣਾਓ। ਇਹਨੇ ਕਿਹਾ ਸੀ ਵੱਖਰੇ ਸਕੂਲ ਨਹੀਂ, ਉਹਨਾਂ ਸਕੂਲਾਂ ਦੇ ਵਿੱਚ ਹੀ ਰੱਖੋ ਉਹਨਾਂ ਨੂੰ।
ਜਿੱਥੇ ਬਾਕੀ ਬੱਚੇ ਪੜ੍ਹਦੇ ਆ। ਕੋਈ ਵੀ ਸਕੂਲ ਇਹ ਨਹੀਂ ਕਹਿ ਸਕਦਾ ਕਿ ਅਸੀਂ ਸਪੈਸ਼ਲ ਬੱਚੇ ਨੂੰ ਇੱਥੇ ਐਡਮਿਸ਼ਨ ਨਹੀਂ ਕਰ ਸਕਦੇ, ਠੀਕ ਹੈ? ਸੋ ਜਿਨ੍ਹਾਂ ਨੇ ਇਹ ਆਨਸਰ ਕੀਤਾ, ਰਾਈਟ ਹੈ। ਨੈਕਸਟ ਦੇਖੋ ਪ੍ਰਸ਼ਨ ਨੰਬਰ 15। ਹਿੰਦੂ ਉੱਤਰਾਧਿਕਾਰੀ ਐਕਟ 2005 ਨੇ ਇਸ ਨੂੰ ਸੰਭਵ ਬਣਾਇਆ। ਕਿਹਨੂੰ? ਧੀਆਂ ਨੂੰ ਮਾਪਿਆਂ ਦੀ ਜਾਇਦਾਦ ਵਿੱਚ ਬਰਾਬਰ ਹਿੱਸਾ, ਬਿਲਕੁਲ। ਮਰਦਾਂ ਨੂੰ ਆਪਣੀ ਭੈਣ ਦੇ ਦਾਜ ਅਤੇ ਜਾਇਦਾਦ ਵਿੱਚ ਹੱਕ ਹੈ। ਕਿਹੜੀ ਗੱਲ ਸਹੀ ਹੈ? ਕਿਹੜੀ ਗੱਲ ਸਹੀ ਹੈ? ਹਾਂਜੀ, 22 ਜਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ। ਸਾਰੇ ਜਣੇ ਕਲਾਸ ਨੂੰ ਲਾਈਕ ਕਰ ਦਿਓ। ਮੈਨੂੰ ਲੱਗਦਾ ਕਿ ਲਾਸਟ ਹੀ ਪ੍ਰਸ਼ਨ ਹੋਏਗਾ ਸ਼ਾਇਦ, ਇਹ ਲਾਸਟ ਹੀ ਪ੍ਰਸ਼ਨ ਹੈ। ਰਾਈਟ ਆਨਸਰ ਆਏਗਾ ਏ ਸੱਚ ਹੈ ਪਰ ਬੀ ਝੂਠ ਹੈ। ਇਹ ਗੱਲ 2005 ਦੇ ਵਿੱਚ ਜਿਹੜਾ ਹਿੰਦੂ ਉੱਤਰਾਧਿਕਾਰੀ ਐਕਟ ਆਇਆ ਸੀ, ਇਹਨੇ ਕਿਹਾ ਸੀ 2005 ਵਿੱਚ ਕਿ ਪਹਿਲਾਂ ਕੀ ਹੁੰਦਾ ਸੀ, ਸਿਰਫ ਮੁੰਡਿਆਂ ਨੂੰ ਅਧਿਕਾਰੀ ਮੰਨਿਆ ਜਾਂਦਾ ਸੀ, ਜਾਇਦਾਦ ਦੇ ਵਿੱਚ ਕਾਨੂੰਨੀ ਤੌਰ ਤੇ ਮੁੰਡੇ ਹੱਕਦਾਰ ਹੁੰਦੇ, ਪਰ ਕਾਨੂੰਨੀ ਤੌਰ ਤੇ ਹੁਣ ਕੁੜੀਆਂ ਵੀ ਆਪਣੇ ਬਾਪ ਦੀ ਜਾਇਦਾਦ ਲਈ ਦਾਅਵਾ ਕਰ ਸਕਦੀਆਂ। ਪਰ ਇਹ ਗੱਲ ਨਹੀਂ ਸੀ ਕਿ ਹੁਣ ਭੈਣ ਨੂੰ ਜਿਹੜਾ ਦਾਜ ਦਿੱਤਾ ਜਾਂਦਾ, ਉਹਦੇ ਵਿੱਚੋਂ ਭਰਾ ਕਵੇ ਕਿ ਹਾਂ, ਮੇਰੀ ਭੈਣ ਨੂੰ ਬੈੱਡ ਦਿੱਤੇ ਆ, ਮੈਨੂੰ ਵੀ ਬੈੱਡ ਦਿਓ। ਇਹ ਗੱਲ ਨਹੀਂ ਸੀ। ਹਾਂ, ਮੇਰੀ ਭੈਣ ਨੂੰ ਦਾਜ ਵਿੱਚ ਏਸੀ ਦਿੱਤਾ ਤਾਂ ਹੁਣ ਮੈਨੂੰ ਵੀ ਏਸੀ ਦਿਓ, ਨਹੀਂ ਤਾਂ ਮੈਂ ਉਹਦੇ ਕੋਰਟ ਵਿੱਚ ਜਾ ਕੇ ਗੱਲ ਕਰਨੀ, ਇਹ ਗੱਲ ਨਹੀਂ ਸੀ, ਠੀਕ ਹੈ? ਇਸ ਕਰਕੇ ਇਹ ਗੱਲ ਵੀ ਜਿਹੜਾ ਇਹ ਹੈ ਉਹ ਵਾਲਾ ਕਥਨ ਸੱਚ ਹੈ, ਬੀ ਜਿਹੜਾ ਝੂਠ ਹੈ। ਸੋ ਇਹ ਸੀ ਵੀ ਅੱਜ ਦੀ ਕਲਾਸ। ਉਮੀਦ ਕਰਦੀ ਹਾਂ ਕਲਾਸ ਵਧੀਆ ਤੇ ਇੰਟਰਸਟਿਡ ਲੱਗੀ ਹੋਏਗੀ। ਡੇਲੀ ਤੁਹਾਡੀ 7:30 ਕਲਾਸ ਹੋਇਆ ਕਰੇਗੀ, ਠੀਕ ਹੈ? ਸਾਡੇ ਕੋਲ ਪੇਡ ਕੋਰਸ ਵੀ ਮਿਲਦੇ ਆ ਤੇ ਜਿਹੜੇ ਪੇਡ ਕੋਰਸ ਆ, ਇਹਨਾਂ ਉੱਤੇ 30% ਡਿਸਕਾਊਂਟ ਚੱਲ ਰਿਹਾ ਹੈ। ਡਿਸਕਾਊਂਟ ਦਾ ਬੈਨੀਫਿਟ ਲੈਣਾ ਤੇ ਅੱਜ ਹੀ ਤੁਸੀਂ MSW study app ਨੂੰ ਇੰਸਟਾਲ ਕਰ ਲਓ। ਹਰ ਇੱਕ ਕੋਰਸ ਉੱਤੇ 30% ਡਿਸਕਾਊਂਟ ਹੈ। ਫੁੱਲ ਕੋਰਸ ਸਾਡੇ ਕੋਲ ਪੇਪਰ 1 ਤੇ ਪੇਪਰ 2 SST ਵਾਲਿਆਂ ਲਈ ਹੈ, ਠੀਕ ਹੈ? ਜੇਕਰ ਅਜੇ ਤੱਕ ਵੀ ਤੁਸੀਂ ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਤੇ ਮੌਕ ਟੈਸਟ ਹੋਣਗੇ, ਟੈਲੀਗ੍ਰਾਮ ਤੇ PDF notes ਮਿਲਣਗੇ ਤੁਹਾਨੂੰ, ਠੀਕ ਹੈ? ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤੇ ਸਾਨੂੰ ਜਿਹੜਾ ਸਕਰੀਨ ਤੇ ਨੰਬਰ ਦੇਖ ਰਹੇ ਹੋ, ਇਸ ਨੰਬਰ ਤੇ ਕਾਲ ਜਾਂ ਮੈਸੇਜ ਕਰ ਸਕਦੇ ਹੋ, ਠੀਕ ਹੈ? ਸੋ ਇਹ ਸੀ ਵੀ ਅੱਜ ਦੀ ਕਲਾਸ। ਡੇਲੀ ਤੁਸੀਂ 7:30 ਵਜੇ ਕਲਾਸ ਲਗਾਣੀ ਹੈ, 12:30 ਵਜੇ ਸਾਡੀ ਹਿਸਟਰੀ ਦੀ ਕਲਾਸ ਲੱਗਦੀ, ਉਹ ਵੀ ਸਾਰਿਆਂ ਨੇ ਕਲਾਸ ਜਿਹੜੀ ਅਟੈਂਡ ਕਰਨੀ ਹੈ। ਸੋ ਅੱਜ ਦੀ ਕਲਾਸ ਵਿੱਚ ਇੰਨਾ ਹੀ। Thank you so much, thanks for watching, take care.